ਗੁਰਬਾਣੀ ਸੰਵਾਦ ਵਿੱਚ ਭਾਈ ਜਸਪੀਰ ਸਿੰਘ ਅਤੇ ਕੈਨੇਡੀਅਨ ਸਿੱਖ ਸਟਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਦਿਲਜੀਤ ਸਿੰਘ ਲਵਾਗੋਜੀ ਖਾਲਸਾ ਵਾਗੋਜੀ ਕੀ ਫਤਿਹ ਇਹ ਦੋਨਾਂ ਚੈਨਲਾਂ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਗੁਰਬਾਣੀ ਦੇ ਆਸ਼ੇ ਅਨੁਸਾਰ ਗੁਰਬਾਣੀ ਨੂੰ ਸਮਝੀਏ ਤੇ ਜਿਹੜੇ ਸਾਡੇ ਵਿੱਚ ਪਰਮ ਭੁਲੇਖੇ ਪਏ ਹੋਇਆ ਉਹਨਾਂ ਵਿੱਚ ਅਸੀਂ ਗੁਰਬਾਣੀ ਅਨੁਸਾਰ ਸਿੱਖ ਕੇ ਤੇ ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰੀਏ ਅਦੇ ਵੀ ਤੁਹਾਨੂੰ ਮੇਰਾ ਸਾਥ ਦੰਦਿਆ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ ਭਾਈ ਸਾਹਿਬ ਤੁਹਾਡਾ ਸਵਾਗਤ ਹੈ ਜੀ ਬਾਗਬੀ ਪ੍ਰਕਾਸ਼ਾ ਅੱਜ ਅਸੀਂ ਜਿਸ ਮੁਕਾਮ ਤੇ ਬੈਠੇ ਆ ਅਸੀਂ ਤਾਂ ਵੈਂਕੂਵਰ ਬੈਠੇ ਆ ਪਰ ਸਾਡੇ ਕੁਝ ਸੱਜਣ ਜੜੇ ਆ ਲਾਸ ਐਂਜਲਸ ਦੀਆਂ ਵਿੱਚ ਬਹੁਤ ਸਾਰੀਆਂ ਅੱਗਾਂ ਲੱਗੀਆਂ ਹੋਈਆਂ ਅਸੀਂ ਇਹ ਥੋੜਾ ਜਿਹਾ ਸਾਡੇ ਸਰੋਤਿਆਂ ਨੇ ਕਿਹਾ ਕਿ ਇਹਦੇ ਬਾਰੇ ਗੱਲ ਕਰਨੀ ਚਾਹੀਦੀ ਆ ਜੀ ਉਹ ਜਿਹੜਾ ਪਹਿਲੂ ਲੈ ਕੇ ਚਲਦੇ ਆ ਉਹ ਇਹ ਹੈ ਕਿ ਇਹ ਜਿਹੜੀਆਂ ਕਈ ਵਾਰੀ ਵਾਇਰਲ ਹੋ ਰਹੀਆਂ ਕੁਝ ਸੋਸ਼ਲ ਮੀਡੀਆ ਤੇ ਵੀਡੀਓਜ਼ ਕਿ ਇਹ ਅੱਗਾ ਇਸ ਕਰਕੇ ਲੱਗੀਆਂ ਕਿਉਂਕਿ ਉੱਥੋਂ ਦੇ ਲੋਕ ਨਾਸਤਿਕ ਆ ਜਾਂ ਉਹ ਰੱਬ ਬਾਰੇ ਉਲਟੀ ਸਿੱਧੀ ਗੱਲ ਕਰਦੇ ਆ ਸੋ ਅਸੀਂ ਉਹ ਕਹਿੰਦੇ ਜਿਹੜਾ ਰੱਬ ਦੇ ਚ ਦੋ ਪਹਿਲੂ ਉੱਠ ਕੇ ਆਉਂਦੇ ਆ ਕਿ ਰੱਬ ਨਾਰਾਜ਼ ਹੋ ਜਾਂਦਾ ਤੇ ਇਹੋ ਜੀ ਚੀਜ਼ ਉਹਨਾਂ ਨੂੰ ਪनिश्ड ਕਰਦਾ ਦੂਜਾ ਜਾਂ ਉਹ ਆਪਣੀ ਹੋਂਦ ਪ੍ਰਗਟ ਕਰਨ ਲਈ ਦੁਬਾਰਾ ਇਸ ਤਰੀਕੇ ਨਾਲ ਆਉਂਦਾ ਪਰ ਮੈਂ ਇਹਨੂੰ ਅੱਗ ਤੱਕ ਸੀਮਿਤ ਨਹੀਂ ਰੱਖਣਾ ਚਾਹੁੰਦਾ ਜੀ ਜਿੰਨੇ ਵੀ ਨੇਚਰਲ ਫੀਨੋਮੈਨਾ ਹੁੰਦੇ ਆ ਉਹਦੇ ਵਿੱਚ ਅਰਥ ਕੋਈ ਕੋਈ ਹੁੰਦੇ ਆ ਉਹਦੇ ਵਿੱਚ ਫਲੱਡਸ ਵੀ ਆਉਂਦੇ ਆ ਸੁਨੋਮੀ ਵੀ ਆਉਂਦੀ ਹੈ ਹਰੀਕੇਨਸ ਵੀ ਆਉਂਦੇ ਆ ਟਾਰਨੈਡੋਜ਼ ਵਾਅ ਰੋਲੇ ਵੀ ਆਉਂਦੇ ਆ ਅੱਦਾਂ ਦਿਓ ਬੜੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਐਵੋ ਜੀਆਂ ਅਨਪ੍ਰੇਡਿਕਟੇਬਲ ਹੁੰਦੀਆਂ ਬਿਜਲੀ ਚਮਕਦੀ ਆ ਉਹਦੇ ਨਾਲ ਵੀ ਕਈ ਵਾਰੀ ਨੁਕਸਾਨ ਹੋ ਜਾਂਦੇ ਆ ਸੋ ਕੀ ਬਿਜਲੀ ਉੱਥੇ ਹੀ ਚਮਕਦੀ ਆ ਜਿਸ ਥਾਂ ਤੇ ਕੋਈ ਨਾਸਤਿਕ ਬੈਠਾ ਹੋਵੇ ਜਾਂ ਇਹ ਇਹਦੇ ਬਾਰੇ ਗੁਰਬਾਣੀ ਕੀ ਕਹੇਗੀ ਜਾਂ ਇਹ ਐਕਟ ਆਫ ਗੋਡ ਵਾਕੇ ਕੀ ਪਰਮਾਤਮਾ ਇੱਦਾਂ ਦੇ ਕੋਈ ਜਾਂ ਪ੍ਰੋਫੈਸਰ ਇੱਦਾਂ ਦੀ ਕੋਈ ਬਦਲਾ ਪਾਉਂ ਸੋਚ ਰਹਿਦਾ ਤੇ ਬੜੀ ਜੀ ਇਹ ਉਹディ ਚੀਜ਼ ਚੱਲ ਰਹੀਆਂ ਸਾਡੇ ਚ ਕਿ ਇਹ ਪਨਿਸ਼ਮੈਂਟ ਹੋ ਰਹੀ ਹੈ ਤੇ ਜਿਹੜੇ ਬੰਦੇ ਬੱਚ ਜਾਂਦੇ ਆ ਕੀ ਉਹ ਉਹਨਾਂ ਨੂੰ ਪਨਿਸ਼ ਨਹੀਂ ਕਰਨਾ ਜਾਂ ਉਹ ਜਿੰਨਾਂ ਦੇ ਵੱਲ ਨਹੀਂ ਕੋਈ ਕੁਝ ਹੋਇਆ ਉਹਨਾਂ ਬਾਰੇ ਕੀ ਖਿਆਲ ਸੋ ਇਦਾਂ ਦੇ ਸਾਨੂੰ ਪਹਿਲੂ ਜਿਹੜੇ ਆ ਕੁਐਸਚਨ ਆਏ ਆ ਸੋ ਇਹਨਾਂ ਬਾਰੇ ਅਸੀਂ ਅੱਜ ਚਰਚਾ ਕਰਨਾ ਚਾਹੁੰਦੇ ਆ ਕਿ ਇਹ ਜਿਹੜੀ ਚੀਜ਼ ਹੁੰਦੀ ਆ ਜੀ ਜੇ ਤੁਸੀਂ ਗੁਰਬਾਣੀ ਦਾ ਕੋਈ ਰੈਫਰੈਂਸ ਦੇ ਸਕੀਏ ਕਿ ਇਹ ਜਿਹੜੀ ਚੀਜ਼ ਹੈ ਨੇਚਰਲ ਫੀਨੋਮੈਨਾ ਉਹ ਕਿਸ ਤਰੀਕੇ ਦਾ ਲੱਗ ਆ ਆ ਦੇਖੋ ਜਿਹੜੀ ਗੱਲ ਤੁਸੀਂ ਗੱਲ ਕਰਦੇ ਹੋ ਕਿ ਧਾਰਮਿਕ ਵਿਸ਼ਵਾਸ ਧਰਮ ਕਿਦਾ ਰੱਖਣ ਵੇ ਲੋਕ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ ਹਾਂਜੀ ਇਹਦੇ ਬਾਰੇ ਦੇਖੋ ਤੁਹਾਨੂੰ ਇਹ ਗੱਲ ਜਿਹੜੀ ਧਿਆਨ ਰੱਖਣ ਦੀ ਲੋੜ ਆ ਆਮ ਤੌਰ ਤੇ ਧਰਮ ਬਾਰੇ ਤੇ ਰੱਬ ਬਾਰੇ ਜੋ ਕੁਝ ਆਮ ਪ੍ਰਚਲਤਾ ਜਾਂ ਜਨਸਧਾਰਨ ਮੰਨੀ ਬੈਠਾ ਧਰਮ ਤੋਂ ਉਹ ਕੋਹਾਂ ਦੂਰ ਹੱਥ ਠੀਕ ਹੈ ਧਰਮ ਦਾ ਜਵਸਲਤਾਤਾ ਜਾਂ ਜਿਹੜੇ ਸਹੀ ਅਰਥਾਂ ਵਿੱਚ ਧਰਮ ਹੀ ਲੋਕ ਹੋਇਆ ਉਹ ਉਹਨਾਂ ਦੇ ਬੋਲ ਨਹੀਂ ਨਾ ਉਹਨਾਂ ਨੇ ਇਸ ਉਤੇ ਮੋਹ ਰਾਈਆ ਅੱਜ ਨੂੰ ਆਪਾਂ ਪੁਜਾਰੀ ਜਮਾਤ ਕਹ ਲਈਏ ਪੁਰੋਤ ਜਮਾਤ ਕਹ ਲਈਏ ਜਾਂ ਜਿਹੜਾ ਆਮ ਜਨਸਧਾਰਨ ਜਿਹੜਾ ਪੁਜਾਰੀ ਜਮਾਤ ਦੀ ਵਿਆਖਿਆ ਨੂੰ ਹੀ ਧਰਮ ਸਮਝੀ ਬੈਠਾ ਜਾਈ ਜਾ ਕੇ ਜੋ ਆਮ ਤੌਰ ਤੇ ਧਰਮ ਮੰਦਰਾਂ ਵਿੱਚ ਪ੍ਰਚਾਰਿਆ ਜਾ ਰਿਹਾ ਉਹਨੂੰ ਹੀ ਅਸਲ ਧਰਮ ਸਮਝੀ ਬੈਠਾ ਉਹ ਜ਼ਰੂਰ ਇਹੋ ਜਿਹੀਆਂ ਗੱਲਾਂ ਕਰਦੇ ਆ ਠੀਕ ਪਰ ਜਿਹੜਾ ਧਰਮ ਦਾ ਸਹੀ ਮਨ ਉਹ ਤਾਤਾ ਉਹ ਇਸ ਤੇ ਮੋਹ ਨਹੀਂ ਲਾਉਂਦਾ ਰੱਬ ਜਿਹੜਾ ਉਹ ਨਾ ਹੀ ਉਹ ਬਦਲਾ ਦੀ ਭਾਵਨਾ ਰੱਖਦਾ ਕਿ ਮੈਂ ਬਦਲਾ ਲੈਣਾ ਜੇ ਐਸਾ ਹੋਵੇ ਤਾਂ ਅੱਜ ਅੱਧੀ ਤੋਂ ਵੱਧ ਦੁਨੀਆ ਰੱਬ ਨੂੰ ਨਹੀਂ ਮੰਦੀ ਪਾਪਾ ਪਿਛੇ ਜੀ ਦੋ ਐਪੀਸੋਡ ਕੀਤੇ ਸੀ ਨਾਸਤਿਕਾਸਤਿਕਾ ਬਾਰੇ ਹਾਂਜੀ ਔਰ ਸਭ ਤੋਂ ਵੱਡੇ ਨਾਸਤਿਕ ਦਾ ਧਰਮ ਮੰਦਰਾ 'ਚ ਬੈਠੇ ਹੋਏ ਆ ਜਿਹੜੇ ਕਿ ਰੱਬ ਦੇ ਨਾਂ ਦੇ ਠੱਗੀ ਠੋਰੀ ਮਾਰਦੇ ਆ ਦੁਨੀਆ ਨੂੰ ਬੇਮਕੂਹ ਬਣਾ ਰਹੇ ਆ ਲੋਕਾਂ ਦਾ ਸ਼ੋਸ਼ਣ ਕਰ ਰਹੇ ਆ ਇਸ ਲਈ ਇੱਕ ਨੇ ਲਿਖਿਆ ਵੀ ਆ ਕਿ ਜੇਕਰ ਲੋਕੀਂ ਰੱਬ ਤੋਂ ਮੁਨਕਰ ਆ ਗਈਂ ਤੋ ਇਸ ਕਰਕੇ ਕਿ ਜਿਹੜਾ ਰੱਬ ਨੂੰ ਜੇ ਮੰਨਣ ਵਾਲੇ ਆ ਰੱਬ ਦੇ ਮੁਤੇ ਹੀ ਆ ਉਹ ਕੋਈ ਵਧੀਆ ਇਨਸਾਨ ਨਹੀਂ ਉਹ ਕੋਈ ਵਧੀਆ ਉਦਾਹਰਨ ਇਨਸਾਨੀ ਉਹਦੇ ਪੇਸ਼ ਨਹੀਂ ਕਰ 파ਦੇ ਔਰ ਇਹਨੇ ਤਾਂ ਇਤੁਦਾ ਕਾਖਿਆ ਆ ਕਿ ਧਰਮ ਮਦਰਾਂ ਦੀ ਗੱਲ ਕੀ ਪੁੱਛਦੇ ਹੋ ਇੱਥੇ ਤਾਂ ਉਹ ਰੱਬ ਨੂੰ ਵੀ ਵੇਚ ਦਿੰਦੇ ਆ ਤੋ ਜੇਕਰ ਐਸਾ ਹੋਵੇ ਤਾਂ ਸਭ ਤੋਂ ਪਹਿਲਾਂ ਰੱਬ ਦੀ ਜਿਹੜੀ ਉਹ ਕਹਿ ਰ ਆ ਉਹ ਇਹਨਾਂ ਲੋਕਾਂ ਉਤੇ ਵਰਸਣਾ ਚਾਹੀਦਾ ਤੋ ਰਬ ਦਾ ਜੋ ਕਨਸੈਪਟ ਆ ਜਿਵੇਂ ਆਪਾਂ ਗੁਰਬਾਣੀ ਤੱਕ ਸੀਮਤ ਰਹੀਏ ਹਾਂਜੀ ਉਸ ਵਿੱਚ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹਾਂ ਕੁਝ ਗੱਲਾਂ ਜਿਹੜੀਆਂ ਹੈਗੀਆਂ ਕਿ ਜਿਹੜੀਆਂ ਉਹ ਸਾਡੇ ਵਸ ਵਿੱਚ ਨਹੀਂ ਮਨੁੱਖ ਦੇ ਕੰਟਰੋਲ ਵਿੱਚ ਨਹੀਂ ਜੇ ਮੰਨ ਲਓ ਜਿਹੜੇ ਦੂਜੇ ਪਲੈਨੈਟ ਉੱਥੇ ਕੁਝ ਵਾਪਰਦਾ ਉਹ ਸਾਡੇ ਵਸ ਨਹੀਂ ਪਰ ਜਿਹੜਾ ਕੁਝ ਇੱਥੇ ਵਾਪਰ ਰਿਹਾ ਉਹ ਕਾਫੀ ਕਈ ਕੋਈ ਸਾਡੇ ਹੱਥ ਵਾਸਾ ਜਿਦਾ ਕਲਾਈਮੇਟ ਚੇਂਜ ਦੀ ਗੱਲ ਆ ਹਾਂਜੀ ਇਹਦੇ ਵੀ ਕਾਫੀ ਕਾਜ ਮਨੁੱਖ ਦਾ ਆਪਣਾ ਯੋਗਦਾਨ ਆ ਇਹ ਠੀਕ ਆ ਕਿ ਜੇ ਮੈਂ ਨਹੀਂ ਪਾਉਂਦਾ ਹਾਂਗਾ ਪਰ ਮੇਰਾ ਗਵਾਨੀ ਪਾ ਰਿਹਾ ਮਨੁੱਖ ਸੱਚ ਨੇ ਮਿੱਤਰ ਪਾ ਰਿਹਾ ਤੋ ਸਾਰਿਆਂ ਨੂੰ ਭੁਗਤਣਾ ਪੈਂਦਾ ਇਹਦੇ ਕੋਈ ਆਪਾਂ ਇਨਕਾਰ ਨਹੀਂ ਕਰ ਸਕਦੇ ਪਰ ਕੁਝ ਗੱਲਾਂ ਹੀ ਰਹਿ ਗਈਆਂ ਕੋ ਸਾਡੇ ਵਸ ਵਿੱਚ ਨਹੀਂ ਜਿਹਨੂੰ ਕੇਵਲ ਇੰਸ਼ੋਰੈਂਸ ਦੀ ਭਾਸ਼ਾ ਵਿੱਚ ਇੱਕ ਟਾਪ ਵਗਾਰਡ ਕਿਹਾ ਜਾਂਦਾ ਤੇ ਜਿਹੜਾ ਉਹਦਾ ਪਾਓ ਕਿਸੇ ਧਰਮ ਨਾਲ ਸੰਬੰਧ ਨਹੀਂਗਾ ਕਿਸੇ ਵਿਸ਼ੇ ਧਰਮ ਦੀ ਪ੍ਰਤੀਨਿਧਤਾ ਇਹ ਸ਼ਬਦ ਨਹੀਂ ਕਰਦਾ ਇਹਦਾ ਇਨਹੀਂ ਭਾਵ ਆ ਕਿ ਜਿਹੜਾ ਮਨੁੱਖ ਦੇ ਵਸ ਵਿੱਚ ਨਹੀਂ ਮਨੁੱਖ ਦੇ ਕੰਟਰੋਲ ਵਿੱਚ ਨਹੀਂ ਜਿਹੜੀ ਸਜਾ ਦੀ ਗੱਲ ਆ ਦੇਖੋ ਗੁਰਬਾਣੀ ਨੇ ਬੜੇ ਸਪਸ਼ਟ ਉਪਰ ਝਾਕਿਆ ਕਿ ਰੱਬ ਦਾ ਜਿਹੜਾ ਸਿਸਟਮ ਆ ਨਿਆਂ ਸਿਸਟਮ ਆ ਉਹ ਸਾਡੇ ਨਿਆਂ ਸਿਸਟਮ ਅਨੁਸਾਰ ਨਹੀਂ ਫਿਰ ਜਿਹੜਾ ਸਾਡੇ ਵਿੱਚ ਸੇਵਾ ਦਾ ਕਨਸੈਪਟ ਆ ਇਹਦੇ ਵਿੱਚ ਅਸੀਂ ਦੇਖਦੇ ਹਾਂ ਕਿ ਗੁਰਨਾਨਦ ਸਾਹਿਬ ਦੇ ਅੰਦਰ ਮਨੁੱਖਤਾਪਤੀ ਦਰਦ ਹੀ ਆ ਜਦੋਂ ਪਾਈ ਗੁਰਦਾਸ ਕਹਿੰਦੇ ਆ ਕਿ ਬਾਬਾ ਦੇਖਿਆ ਧਿਆਨ ਧਾਰ ਚਲਤੀ ਸਭ ਪ੍ਰਥਵੀ ਦੇ ਸੇ ਆਈ ਵਾਜੂ ਗੁਰੂ ਗੁਬਾਰੇ ਹੈ ਹੈ ਕਰਦੀ ਸੁਣੀ ਲੁਕਾਈ ਬਾਬੇ ਭੇਖ ਬਨਾਇਆ ਉਦਾਸੀ ਕੀ ਰੀਤ ਚਲਾਈ ਚੜਿਆ ਸੋਦਨ ਧਰਤ ਲੁਕਾਈ ਤੂੰ ਦਰਦੀ ਸੀ ਨਾ ਹਾਂਜੀ ਦੇਖਿਆ ਕਿ ਮਨੁੱਖ ਜਿਹੜੇ ਆ ਕਿ ਮਨੁੱਖ ਕਿਵੇਂ ਆਪਣੀ ਅਗਿਆਨਤਾ ਕਾਰਨ ਇਥੇ ਕੋਈ ਰੱਬੀ ਕਹਿ ਨਹੀਂ ਵਰਦਿਆ ਉਹਨਾਂ ਤੇ ਜਿਹੜਾ ਮਨੁੱਖ ਦੇ ਵਸ ਵਿੱਚ ਆ ਮਨੁੱਖ ਦੇ ਕੰਟਰੋਲ ਵਿੱਚ ਆ ਮਨੁੱਖ ਨੂੰ ਕਾ ਜਾਂ ਚਾਹੇ ਤਾਂ ਉਹਨੂੰ ਮੋੜਾ ਦੂਜੀ ਦਿਸ਼ਾ ਦਿਸ਼ਾ ਬਦਲ ਸਕਦਾ ਤਾਂ ਗੁਰੂ ਸਾਹਿਬ ਹਰ ਸੰਭਵ ਯਤਨ ਕਰਦੇ ਆ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰ ਉਹ ਥਾਂ ਪੁਰ ਥਾਂ ਪਿੰਡ ਪਿੰਡ ਨਗਰ ਨਗਰ ਸ਼ਹਿਰ ਸ਼ਹਿਰ ਉਹ ਪਰਮਨ ਕਰਦੇ ਆ ਪਰ ਲੋਕਾਂ ਨੂੰ ਅਗਿਆਨਤਾ ਦੇ ਅੰਧੇਰੇ ਚੋਂ ਬਾਹਰ ਕੱਢਦੇ ਆ ਉਹ ਕਹਿੰਦੇ ਆ ਵੀ ਤੁਹਾਡੇ ਵਾਸ ਵਿੱਚ ਹੈਗਾ ਕਿ ਤੁਸੀਂ ਆਪਣੇ ਜੀਵਨ ਨਰਕ ਬਣਾਉਣਾ ਹੈ ਕਿ ਤੁਸੀਂ ਇਹਨੂੰ ਸੁਖੀ ਬਣਾਉਣਾ ਹੈ ਇਹ ਤੁਹਾਡੇ ਵੱਸਾਂ ਕੁਝ ਆਏਗਾ ਜੋ ਸਾਡੇ ਵੱਸ ਵਿੱਚ ਨਹੀਂ ਉਹ ਕੁਝ ਨਹੀਂ ਕੋਈ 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 ਨਹੀਂ ਕਰ ਸਕਦਾ ਪਰ ਹਾਂ ਜਿਹੜਾ ਸਾਡਾ ਦ੍ਰਿਸ਼ਟੀਕੋਣ ਆ ਉਹ ਅਸੀਂ ਬਦਲ ਸਕਦੇ ਆ ਦੇਖਦਾ ਢੰਗ ਬਦਲਿਆ ਜਾ ਸਕਦਾ ਔਰ ਬੋਧ ਕੁ ਜਿਹੜਾ ਉਹ ਅਸੀਂ ਆਪਣੇ ਯਤਨ ਨਾਲ ਜਾਗਰੂਕ ਹੋ ਕੇ ਉਹਦੇ ਵਿੱਚ ਸੁਧਾਰ ਲਿਆ ਸਕਦੇ ਆ ਜਿਵੇਂ ਵਾਤਾਵਰਨ ਦੀ ਗੱਲ ਆ ਪ੍ਰਦੂਸ਼ਣ ਦੀ ਗੱਲ ਆ ਵੀ ਗੱਲ ਸਾਡੇ ਵੱਸ ਵਿੱਚ ਹੈਗੀ ਆ ਬਸੇ ਚਾਹੀਏ ਤਾਂ ਇਹਨਾਂ ਨੂੰ ਕੰਟਰੋਲ ਕਰ ਸਕਦੇ ਆ ਔਰ ਜਿਹੜੇ ਧਿਆਨ ਨਾਲ ਦੇਣ ਕਰਨ ਜੋ ਨਤੀਜੇ ਨਿਕਲ ਰਹੇ ਆ ਉਹ ਸਾਡੇ ਸਾਹਮਣੇ ਆ ਤੋ ਇਹ ਦੇਖੋ ਵੀ ਜਿਹੜਾ ਜੋ ਡਾਇਜੈਸਨ ਜੀ ਗੱਲ ਕੀਤੀ ਆ ਤਾਂ ਇਥੇ 2 ਸਾਲ ਪਹਿਲਾਂ ਜਿਹੜਾ ਕਲਾਈਮੇਟ ਸਾਇੰਟਿਸਟ ਸੀਗਾ ਪੀਟਰ ਕੈਲਮਸ ਇਹ 2 ਸਾਲ ਪਹਿਲਾਂ ਇਥੋਂ ਛੱਡ ਗਿਆ ਸੀ ਇਸੇ ਕਰਕੇ ਕਿ ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਆ ਉਹ ਕਹਿੰ ਲੱਗਾ ਵੀ ਇੱਥੇ ਜਿਹੜੀ ਐ ਤਬਾਈ ਹੋਣੀ ਆ ਹਾਂਜੀ ਉਹ ਜੋ ਵਾਤਾਵਰਨ ਜਿਹੜਾ ਉਹਦਾ ਮਾਹਿਰ ਆ ਉਹ ਦੇਖ ਰਿਹਾ ਕਿ ਜਿਸ ਤਰ੍ਹਾਂ ਆਪਾਂ ਤੁਰ ਰਹੇ ਆ ਇਹ ਦਿਨ ਜਿਹੜਾ ਭਿਆਨਕ ਤਬਾਹੀ ਲਿਆਊਗਾ ਔਰ ਜਿਹੜੇ ਵੀ ਜਿਹੜੇ ਇਸ ਚੀਜ਼ ਦੇ ਜਿਹੜੇ ਵਿਸ਼ੇਸ਼ਕ ਆ ਉਹ ਕਹਿ ਰਹੇ ਆ ਜਿਸ ਤਰ੍ਹਾਂ ਨਾਲ ਜਿਹੜਾ ਕਲਾਈਮੇਟ ਚੇਂਜ ਹੋ ਰਿਹਾ ਜਿਹਦਾ ਕਾਰਨ ਅਸੀਂ ਖੁਦ ਬਣ ਬਣ ਰਹੇ ਆ ਮਤੇ ਸਾਡੇ ਵੱਸ ਵਿੱਚ ਆ ਜੇ ਸਹੀ ਹੈ ਤਾਂ ਅਸੀਂ ਕਾਫੀ ਕੁਝੜਾ ਉਹ ਕਟਾ ਸਕਦੇ ਆ ਪਰਿਵਰਤਨ ਲਿਆ ਸਕਦੇ ਆ ਪਰ ਜੇਕਰ ਅਸੀਂ ਜਿਸ ਤਰ੍ਹਾਂ ਨਾਲ ਅਸੀਂ ਜੰਗਲ ਕਾਟੀ ਵੱਢੀ ਜਾ ਰਹੇ ਆ ਜਿਸ ਤਰ੍ਹਾਂ ਜਿਸੀਂ ਵਾਤਾਵਰਣ ਦਾ ਉਹਨੂੰ ਪ੍ਰਦੂਸ਼ਣ ਫਲਾ ਰਹੇ ਆ ਜਾ ਗ੍ਰੀਨ ਗੈਸ ਵਗੈਰਾ ਜਿਸ ਤਰ੍ਹਾਂ ਜੀ ਜਾਂ ਵਧ ਰਿਹਾ ਕੰਮ ਇਹਦਾ ਜੋ ਨਤੀਜਾ ਨਿਕਲੂਗਾ ਉਹ ਭਿਆਨਕ ਹੋਊਗਾ ਤੁਸੀਂ ਜਿਵੇਂ ਆਪਾਂ ਇਸ ਤਰ੍ਹਾਂ ਕਹਿ ਸਕਦੇ ਆ ਕਿ ਜਦੋਂ ਇਹ ਕਹਿੰਦੇ ਆ ਕਿ ਜਿਹੜਾ ਰਬੀ ਕਹਿ ਰਿਹਾ ਜਾਂ ਕਹਿ ਸਕਦੇ ਆ ਸ਼ਬਦ ਵਰਤ ਲਈ ਨੇ ਆ ਹਾਂਜੀ ਤਾਂ ਉਹਦਾ ਜਿਹੜਾ ਗੁਰਬਾਣੀ ਵਿੱਚ ਰੂਪ ਆ ਇਹ ਆ ਕਿ ਜਦੋਂ ਅਸੀਂ ਉਹਦੇ ਨਿਯਮ ਨੂੰ ਲਾ ਨੂੰ ਸਿਸਟਮ ਨੂੰ ਅਸੀਂ ਨਹੀਂ ਸਮਝਦੇ ਉਹਦੀ ਉਲੰਘਣਾ ਕਰਾਂਗੇ ਤਾਂ ਸਨੋ ਉਹਦਾ ਨਤੀਜਾ ਭੁਗਤਣਾ ਪਊਗਾ ਠੀਕ ਜੇ ਅਸੀਂ ਨਿਜਮ ਨੂੰ ਫਾਲੋ ਕਰਾਂਗੇ ਤਾਂ ਅਸੀਂ ਆਪਣਾ ਬਚਾਅ ਕਰ ਸਕਦੇ ਆ ਇਸੇ ਵਿੱਚ ਜਿਹੜਾ ਨਿਜਮ ਆ ਉਹ ਕੋਈ ਸਜ਼ਾ ਨਹੀਂ ਦੇ ਰਿਹਾ ਕਿ ਉਹ ਗੁੱਸੇ ਹੋ ਗਿਆ ਨਰਾਜ ਹੋ ਗਿਆ ਜਾਂ ਉਹਦੀ ਈਗੋ ਨੂੰ ਹੱਡ ਹੋਇਆ ਨਹੀਂ ਉਹਦੇ ਨਾਲ ਕੋਈ ਸਬੰਧ ਨਹੀਂ ਸਰਵਕਾਰ ਨਹੀਂ ਜੇ ਮੰਨ ਲਓ ਆਪਾਂ ਇਸ ਕਮਰੇ ਵਿੱਚ ਬੈਠੇ ਆ ਉਹ ਸਾਹਮਣੇ ਦਰਵਾਜ਼ਾ ਜਿਵੇਂ ਬਾਹਰ ਜਾਣਾ ਇੱਠਾਂ ਜਾਣਾ ਬਾਹਰ ਨਿਕਲਣਾ ਤੋਂ ਦਰਵਾਜ਼ੇ ਤੋਂ ਨਿਕਲਾਂਗੇ ਤੇ ਬੜੇ ਆਰਾਮ ਨਾਲ ਬਾਹਰ ਨਿਕਲ ਜਾਵਾਂਗੇ ਹੁਣ ਜੇ ਦਰਵਾਜ਼ੇ ਤੋਂ ਥਣ ਨਿਕਲਦੀ ਵਜਾਏ ਆਪਾਂ ਕੰਧਾਂ ਟੱਕਰ ਮਾਰੀ ਹੁਣ ਕੰਧਾਂ ਨੂੰ ਸਾਡੇ ਦੁਸ਼ਮਣ ਥੋੜੇ ਕੋਈ ਉਹ ਕੁਦਰਤ ਦੀ ਗੱਲ ਜੇ ਅਸੀਂ ਇਹ ਨਿਕਲਦੀ ਕੋਸ਼ਿਸ਼ ਕਰਾਂਗੇ ਆਪਣਾ ਸਿਰ ਪਟਵਾ ਬਿਠਾਂਗੇ ਜੇ ਦਰਵਾਜ਼ੇ ਤੋਂ ਨਿਕਲਾਂਗੇ ਤੇ ਬੜੇ ਆਰਾਮ ਨਾਲ ਨਿਕਲ ਜਾਵਾਂਗੇ ਹੁਣ ਜੇ ਅਸੀਂ ਟੱਕਰ ਵਜ ਮਾਰੀ ਕੰਧ ਵਿੱਚ ਆ ਕੇ ਜੀ ਕੰਧ ਨੂੰ ਭਰੇ ਕਿ ਇਹ ਮੇਰਾ ਦੁਸ਼ਮਣ ਹੀ ਆ ਤੇ ਸਾਡੀ ਬੇਮਕੂਫੀ ਆ ਜਿਹੜੇ ਕੁਦਰਤ ਦੇ ਜਾਂ ਨੇਚਰ ਦੇ ਜੋ ਲਾਹ ਰਬੀ ਜੋ ਨਿਜਮਾਵਲੀ ਆ ਜੋ ਸਿਸਟਮ ਆ ਉਹਨੂੰ ਸਾਡੇ ਨਾਲ ਕਿ ਦੁਸ਼ਮਣੀ ਨਹੀਂ ਕੀ ਸੀ ਉਹਨੂੰ ਮੰਨਦੇ ਆ ਜਾਂ ਨਹੀਂ ਮੰਨਦੇ ਸਵਾਲ ਇਹ ਨਹੀਂ ਕੋਈ ਕੋਈ ਮੰਨ ਰਿਹਾ ਤੇ ਉਹ ਖੁਸ਼ ਹੋ ਜਾਊਗਾ ਮੰਨਣ ਜਾਂ ਨਾ ਮੰਨ ਦਾ ਸਵਾਲ ਇਹ ਹੈ ਕਿ ਤੁਸੀਂ ਫਾਲੋ ਕਿ ਨਾ ਕਰ ਰਹੇ ਹੋ ਉਹਦੇ ਅਨੁਸਾਰ ਕਿਥਾਂ ਤੁਰ ਰਹੇ ਵਿਚਰ ਰਹੇ ਹੋ ਜਿਸ ਲਈ ਜਦੋਂ ਗੁਰੂ ਸਾਹਿਬ ਗੱਲ ਕਰਦੇ ਆ ਕਿ ਦੁੱਖ ਮੁਨਕ ਨੂੰ ਉਹਦਾ ਉਹਦੇ ਵਾਪਰਦੇ ਆ ਜਦੋਂ ਇਹ ਰੱਬੀ ਹੁਕਮ ਨੂੰ ਰਸਾ ਨੂੰ ਨਹੀਂ ਸਮਝਦਾ ਉਹਦੇ ਸਿਸਟਮ ਨੂੰ ਨਹੀਂ ਸਮਝਦਾ ਜਬ ਲਾ ਹੁਕਮ ਨਾ ਬੁਝਦਾ ਤਬੀ ਲੋ ਦੁਖੀਆ ਉਹ ਲੋ ਦਰੇ ਦੁਖੀਆ ਪ੍ਰੇਸ਼ਾਨ ਆ ਪਰ ਜਦੋਂ ਗੁਰਮੁਲ ਹੁਕਮ ਪਛਾਨਿਆ ਤਬਹੀ ਤੇ ਸੁਖੀਆ ਪਰ ਜਦੋਂ ਇਹਨੇ ਗੁਰੂ ਨੂੰ ਮਿਲ ਕੇ ਗੁਰੂ ਦੀ ਮੱਦ ਲੈ ਕੇ ਹੁਕਮ ਨੂੰ ਸਮਝ ਲਿਆ ਬੁਝ ਲਿਆ ਪਾ ਉਹ ਹੁਕਮ ਨੂੰ ਇਹਨੇ ਫਾਲੋ ਕਰਨਾ ਸ਼ੁਰੂ ਕਰ ਦਿੱਤਾ ਉਹਦੇ ਅਨੁਸਾਰ ਤੁਰਨ ਲੱਗ ਪਿਆ ਤਾਂ ਉਸੇ ਸਿਨ ਸੁਖੀ ਹੋ ਗਿਆ ਇਹਨੇ ਜਿਹੜਾ ਹੁਕਮ ਆ ਉਹ ਨਰਾਜ ਜਾਂ ਪ੍ਰਸੰਨ ਨਹੀਂ ਹੁੰਦਾ ਉਹ ਇਹ ਉਸ ਜੀ ਜੀ ਸਮਝਦੇ ਕਿ ਉਹਨੂੰ ਫਾਲੋ ਕਰ ਰਹੇ ਨੇ ਨਹੀਂ ਕਰ ਰਹੇ ਨਹੀਂ ਕਰ ਰਹੇ ਠੀਕ ਹੈ ਇਸ ਲਈ ਜਿਹੜਾ ਜੋ ਧਰਤੀ ਦੇ ਗ੍ਰੈਵਿਟੇਸ਼ਨ ਆ ਜਿਹੜਾ ਉਹਦੇ ਨਾਲ ਕੋਈ ਦੁਸ਼ਮਣ ਥੋੜੀ ਜਿਹੜਾ ਉਹਨੂੰ ਫਾਲੋ ਕਰੇਗਾ ਉਹ ਲਾਭ ਉਠਾ ਲੂਗਾ ਇਹਦੇ 'ਚ ਕੋਈ ਉਹਦੀ ਪ੍ਰਸੰਨਤਾ ਜਾਂ ਨਰਾਜਗੀ ਦੀ ਗੱਲ ਨਹੀਂ ਜੇਕਰ ਇਹੀ ਗੱਲ ਹੁੰਦੀ ਤਾਂ ਘਟੋ ਘਟ ਗੁਰਬਾਣੀ ਅਤੇ ਗੁਰੂ ਸਾਹਿਬਾਂ ਦੇ ਜੀਵਨ ਵਿੱਚ ਜਿਹਦਾ ਅਸੀਂ ਦੇਖਦੇ ਆ ਕਿ ਕਿਸ ਤਰ੍ਹਾਂ ਨਾਲ ਦੁਖਿਆਰਿਆਂ ਦੀ ਮਜ਼ਲੂਮਾਂ ਦੀ ਬਾਹ ਫੜਦੇ ਆ ਤਾਂ ਉਹ ਕਦੀ ਨਾ ਫੜਦੇ ਜਿਸ ਆਮ ਦੌਰ ਦੇ ਕਈ ਵਾਰ ਕਨਸਤ ਜਿਹੜਾ ਧਾਰਮਿਕ ਵਰਗ ਆ ਉਹ ਜਦੋਂ ਕਿਸੇ ਦਾ ਨੁਕਸਾਨ ਹੁੰਦਾ ਜਿਵੇਂ ਹੁਣ ਵੀ ਜੋ ਹੋਇਆ ਕਿਹਨੇ ਆਖਣਾ ਸ਼ੁਰੂ ਕਰ ਦਿੱਤਾ ਕਿ ਉਹਨਾਂ ਨੂੰ ਸਜ਼ਾ ਮਿਲ ਰਹੀ ਆ ਉਹਨਾਂ ਨਾਲ ਜਿਹੜੇ ਆ ਉਹ ਚਾਰੇ ਜਾਨਵਰ ਜਿਹੜੇ ਆ ਜਾਨਵਰਾਂ ਨੂੰ ਚੱਲਿਆ ਕੀ ਗੁਨਾਹ ਕੀਤਾ ਉਹਨਾਂ ਨੂੰ ਪਤਾ ਹੈ ਰੱਬ ਐ ਨਹੀਂ ਉਹਨਾਂ ਨੂੰ ਕੀ ਉਹ ਉਹ ਇਹ ਪਸ਼ੂ ਪੰਛੀ ਉਹਨਾਂ ਕਿੰਨਾ ਨੁਕਸਾਨ ਹੋਇਆ ਆ ਉਹ ਹੋਰ ਬਹੁਤ ਸਾਰੇ ਐਸੇ ਜਿਹੜੇ ਇਹ ਥੋੜੇ ਆ ਕਿ ਸਾਰੇ ਜਿਹੜੇ ਰੱਬ ਨੂੰ ਨਹੀਂ ਮੰਨਦੇ ਪਹਿਲੀ ਗੱਲ ਆ ਕਿ ਆਪਾਂ ਇਹ ਨਹੀਂ ਮੰਨਦੇ ਕਿ ਰੱਬ ਨੂੰ ਨਾ ਮੰਨਣਾ ਜਾਂ ਮੰਨਣਾ ਦਾ ਸਵਾਲ ਹੀ ਨਹੀਂਗਾ ਸਵਾਲ ਇਹ ਕਿ ਤੁਸੀਂ ਕੁਦਰਤ ਦੇ ਨਿਯਮ ਨੂੰ ਕਿੰਨੀ ਕੁ ਪਾਲਣਾ ਕਰ ਰਹੇ ਜੀ ਹਾਂਕੂ ਜਿਹੜਾ ਜੋ ਚੇਂਜ ਹੋ ਰਿਹਾ ਵਾਤਾਵਰਣ ਚੇਂਜ ਆ ਰਹੀ ਉਹਦੇ ਵਿੱਚ ਮਨੁੱਖ ਦਾ ਕਾਫੀ ਹੱਥ ਆ ਇਥੇ ਅਸੀਂ ਇਹ ਕਹਿ ਸਕਦੇ ਆਪਾਂ ਕਿ ਇਹਦੀ ਵੀ ਜਿਹੜਾ ਇਹ ਮਨੁੱਖ ਜ਼ਿੰਮੇਵਾਰ ਆ ਔਰ ਜ਼ਰੂਰੀ ਨਹੀਂ ਕਿ ਮੈਂ ਜ਼ਿੰਮੇਵਾਰ ਹਾਂ ਪਰ ਮੈਨੂੰ ਨਤੀਜਾ ਪਤਾ ਪੈ ਸਕਦਾ ਜਿਹੜਾ ਮਨੁੱਖ ਸਾ ਸਮੁੱਚੇ ਰੂਪ ਜੋ ਹੈ ਉਹ ਜਿਹੜਾ ਜੋ ਸਾਡੇ ਬਜ਼ੁਰਗਾਂ ਨੇ ਕੀਤਾ ਅਸੀਂ ਉਹਦਾ ਫਲ ਭੁਗ ਰਹੇ ਆਂ ਅਸੀਂ ਉਹ ਸੁੱਖ ਮਾਰ ਰਹੇ ਆਂ ਅਸੀਂ ਵੇਦ ਨਹੀਂ ਕੀਤੀ ਪਰ ਜਿਹੜਾ ਕਾਡਾ ਕੱਢਿਆ ਉਹ ਸਾਡੇ ਦੂਜੇ ਨੇ ਕੱਢਿਆ ਅਸੀਂ ਉਹਨਾਂ ਦਾ ਲਭ ਉਠਾ ਰਹੇ ਆਂ ਤੇ ਜਿਹੜੀ ਗੁਰਬਾਣੀ ਦੀ ਜੀਵਨ ਜੁਗਤ ਆ ਇਹ ਵੀ ਦੇਖੋ ਜਦੋਂ ਸੇਵਾ ਦੀ ਗੱਲ ਹੁੰਦੀ ਜਦੋਂ ਆਖਿਆ ਕਿ ਦੁਨੀਆ ਸੇਵਕ ਮਾਈ ਹੈ ਤਾਂ ਦਰਗਾਹ ਬੈਸਨ ਪਾਈ ਹੈ ਤੂੰ ਸੇਵਾ ਦਾ ਜੋੜ ਬੰਦਾ ਨਹੀਂ ਕਰੀਦੀ ਆ ਨਾ ਸੇਵਾ ਦਾ ਮੌਦ ਹੀ ਕਰ ਸਕਦੇ ਆ ਉਹਨੂੰ ਲੋੜ ਹੁੰਦੀ ਆ ਜਿਹਨੂੰ ਲੋੜ ਹੁੰਦੀ ਆ ਜੋ ਜ਼ਰੂਰਤ ਮੰਦਾ ਜਿਹਨੂੰ ਲੋੜ ਹੀ ਨਹੀਂ ਹੁੰਦੀ ਉਹ ਸੇਵਾ ਦੀ ਕੋਈ ਜ਼ਰੂਰਤ ਹੀ ਨਹੀਂ ਗਈ ਤੋਂ ਗੁਰੂ ਅਰਜਨ ਸਾਹਿਬ ਮਹਾਰਾਜ ਖੁਦ ਜਦੋਂ ਕਾਲ ਪਈਦਾ ਬਾਜੇ ਵਿੱਚ ਲਾਹੌਰ ਦੇ ਆਲੇ ਦੁਆਲੇ ਤੋਂ ਖੁਦ ਸਿੱਖਾਂ ਨੂੰ ਲੈ ਕੇ ਉਹ ਸੇਵਾ ਜੁਹਾਜ਼ਰ ਹੁੰਦੇ ਆ ਲੋਕਾਂ ਦੀ ਸੇਵਾ ਕਰਦੇ ਆ ਸੰਭਾਲ ਕਰਦੇ ਆ ਸਾਡਾ ਸਾਰਾ ਇਹਦਾ ਇਤਿਹਾਸ ਇਸ ਗੱਲ ਨਾਲ ਭਰਿਆ ਹੋਇਆ ਇਹਨਾਂ ਉਦਾਹਰਨਾਂ ਨਾਲ ਤੋਂ ਜੇ ਕਰੇ ਗੱਲ ਉਹਦੀ ਤਾਂ ਫਿਰ ਤਾਂ ਜਿਹੜੇ ਜੇ ਸਹਾ ਰਾਜਾਂ ਲੋਡ ਬੰਧਾ ਉਹਨਾਂ ਦੇ ਬੰ ਬੰਨ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਕਿਉਂਕਿ ਉਹਨਾਂ ਦਾ ਉਹਨਾਂ ਦੇ ਕੀਤੇ ਦੇ ਸਜ਼ਾ ਮਿਲ ਰਹੀ ਆ ਇਸ ਲਈ ਸਾੜੇ ਵੀ ਘਟੋ ਘਟ ਗੁਰਬਾਣੀ ਦੇ ਜੀਵਨ ਯੁੱਗ ਦੇ ਵਿੱਚ ਇਹ ਸੰਕਲਪ ਨਹੀਂ ਕਿ ਜੇਕਰ ਇਸ ਤਰ੍ਹਾਂ ਦੀਆਂ ਕੁਲਤੀ ਜੇ ਆਫਤਾਂ ਆਉਂਦੀਆਂ ਉਹਨਾਂ ਵਿੱਚ ਹਰ ਬੰਦਾ ਜਿਹੜਾ ਉਹ ਜ਼ਿੰਮੇਵਾਰ ਆ ਤਾਂ ਹੀ ਜਿਹੜਾ ਉਹਨੂੰ ਉਹ ਸਜ਼ਾ ਮਿਲ ਰਹੀ ਆ ਜਾਂ ਇਹ ਰੱਬ ਜਿਹੜਾ ਉਹ ਨਰਾਜ ਹੋ ਕੇ ਉਹ ਰੱਬ ਨੂੰ ਜਾਂ ਕੋਈ ਨਹੀਂ ਮੰਨਦਾ ਇਸ ਕਰਕੇ ਆਪ ਨਾਰਾਜ ਹੋ ਗਿਆ ਰਬ ਇਸ ਤਰ੍ਹਾਂ ਨਾ ਨਾਰਾਜ਼ ਹੁੰਦਾ ਨਾ ਪ੍ਰਸੰਨ ਹੁੰਦਾ ਹਾਂ ਜਿਹੜੇ ਕਰਤੇ ਦੀ ਕੁਦਰਤ ਦੇ ਪ੍ਰਭੂ ਦੇ ਬਣਾਏ ਨਿਜਮਾ ਜੋ ਉਹਦਾ ਹੁਕਮ ਆ ਜਦੋਂ ਹੁਕਮ ਦੀ ਕੋਈ ਉਲੰਘਣਾ ਕਰਦਾ ਤਾਂ ਉਹ ਜ਼ਰੂਰ ਭਾਵੇਂ ਉਹਨੂੰ ਮੰਨਣ ਵਾਲਾ ਤੇ ਭਾਵੇਂ ਨਹੀਂ ਮੰਨਣ ਵਾਲਾ ਉਹ ਸਜ਼ਾ ਭੁਗਤੂਗਾ ਇਸ ਲਈ ਗੁਰੂ ਸਾਤਾ ਹੀ ਗੁਰੂ ਸਾਹਿਨੇ ਆਕਿਆ ਨਾ ਕਿ ਜਿੰਨੇ ਜੇ ਬੰਦਾ ਹੁਕਮ ਨੂੰ ਨਹੀਂ ਬੁੱਝਦਾ ਉਹਨਾਂ ਤੇਰੇ ਦੁਖੀ ਰੂਗਾ ਭਾਵੇਂ ਉਹ ਕਿੰਨੀ ਵੀ ਪਾਠ ਪੂਜਾ ਕਰਦਾ ਇਸ ਲਈ ਦੇਖਦੇ ਆਂ ਧਰਮ ਮੰਦਰਾਂ ਚ ਆਮ ਤੌਰ ਤੇ ਕੀ ਆ ਕਿ ਲੋਕੀ ਜਿਹੜੇ ਆ ਬੜੇ ਉਦਾਸ ਬੈਠੇ ਹੋਏ ਆ ਚਿਹਰੇ 'ਚ ਕੋਈ ਚਮਕ ਨਹੀਂ ਗਰੋਣ ਕਿ ਨਹੀਂ ਔਰ ਉਹਨਾਂ ਦੀ ਜਿਹੜੀ ਆਰਦਾਸਾਂ ਬਿਰਦੀਆਂ ਉਹ ਸ਼ਿਕਵਾਂ ਨਾਲ ਭਰੀਆਂ ਹੋਈਆਂ ਕੋਈ ਨਾ ਕੋਈ ਸ਼ਿਕਾਇਤ ਆ ਤਕਲੀਫ ਆ ਕੋਈ ਸ਼ਿਕਵਾ ਕਰ ਰਿਹਾ ਕੋਈ ਕਹਿ ਰਿਹਾ ਮੇਰੇ ਦੁੱਖ ਦਰਦ ਦੂਰ ਹੋਵੇ ਪਰ ਜਿੰਨਾ ਚਿਰ ਉਹ ਉਸ ਗੱਲ ਨੂੰ ਸਮਝਦੇ ਨਹੀਂ ਫਾਲੋ ਨਹੀਂ ਕਰਦੇ ਕਿ ਮੈਂ ਦੁਖੀ ਕਿਉਂ ਆ ਸਮਝ ਕੇ ਉਹਨੂੰ ਦੂਰ ਨਹੀਂ ਕਰਦੇ ਤਾਂ ਉਹ ਜਿਹੜਾ ਅਦਾਸਾਂ ਕਰਨ ਜਾਂ ਪਾਠ ਪੂਜਾ ਨਾਲੋਂ ਹੁਕਮ ਨੂੰ ਬਦਲਿਆ ਨਹੀਂ ਜਾ ਸਕਦਾ ਇਸ ਲਈ ਇੱਕ ਵਿਚਾਰਬੰਦੇ ਬੜਾ ਖੂਬ ਲਿਖਿਆ ਹੋਇਆ ਜਦੋਂ ਨੂੰ ਪੁੱਛਿਆ ਗਿਆ ਵੀ ਤੁਹਾਡੀਆਂ ਨਜ਼ਰਾਂ ਵਿੱਚ ਨਾਸਕ ਕੌਣ ਆ ਵਿਚਾਰਬੰਦ ਜੁਣਾੜਦਾ ਹੋਇਆ ਉਹਨੂੰ ਪੁੱਛਿਆ ਗਿਆ ਤਾਂ ਉਹ ਤਿੰਨ ਜਿਹੜੇ ਉਹ ਕਹਿੰਦਾ ਵੀ ਤਿੰਨ ਬੰਦੇ ਜਿਹੜੇ ਆ ਆ ਪਾ ਕਹਿ ਸਕਦੇ ਆ ਕਿ ਜਿਨ੍ਹਾਂ ਜਿਨ੍ਹਾਂ ਦਾ ਆ ਲੱਛਣ ਆ ਉਹ ਨਾਸਕ ਆ ਉਹਨਾਂ ਵਿੱਚੋਂ ਇੱਕ ਕਹਿੰਦਾ ਕਿ ਉਹ ਵੱਡਾ ਨਾਸਕ ਆ ਕਿ ਜਿਹੜਾ ਇਹ ਸਮੇਂ ਦਾ ਕਿ ਮੈਂ ਪਾਠ ਪੂਜਾ ਕਰਕੇ ਅਰਦਾਸ ਕਰਕੇ ਜੋ ਰੱਬ ਦਾ ਨਿਜਮ ਆ ਜੋ ਕੁਦਰਤ ਦੇ ਨਿਯਮ ਆ ਉਹਨਾਂ ਨੂੰ ਮੈਂ ਬਦਲ ਸਕਦਾ ਜਿਹੜਾ ਇਸ ਵਿਸ਼ਵਾਸ ਨਾਲ ਜਿਹੜਾ ਉਹ ਪ੍ਰਾਰਥਨਾ ਕਰ ਰਿਹਾ ਪਾਠ ਪੂਜਾ ਕਰ ਰਿਹਾ ਜਾਂ ਹੋਰ ਕਰਮਕ ਤਰ ਧਰਮ ਕਰਮ ਕੰਨ ਕਰ ਰਿਹਾ ਉਹ ਰੱਬ ਦੀ ਹਸਤੀ ਤੋਂ ਮੁਨਕਰ ਸਮ ਆਖੋ ਸਮਝੋ ਕਿ ਉਹ ਸਹੀ ਅਥਾਂ ਵਿੱਚ ਰੱਬ ਵਿੱਚ ਵਿਸ਼ਵਾਸ ਨਹੀਂ ਕਰਦਾ ਠੀਕ ਹੈ ਤੋ ਇਸ ਲਈ ਜੀ ਸਾਡੇ ਇਤਿਹਾਸ ਵਿੱਚ ਜੋ ਭਾਈ ਪੁਖਾਰੀ ਦੀ ਸਾਕੀ ਬੜੀ ਜਿਹੜੀ ਆ ਪ੍ਰਸਿੱਧ ਆ ਕਿ ਭਾਈ ਪੁਖਾਰੀ ਜਦੋਂ ਗੁਰੂ ਸਾਹਿਬ ਦੇ ਤੋਂ ਇਹ ਸੇਧ ਲੈ ਕੇ ਵੀ ਮੈਂ ਸੱਚਮੁੱਚ ਐਸੇ ਗੁਰਸਿੱਖ ਦੇ ਦਰਸ਼ਨ ਕਰਨਾ ਚਾਹੁੰਨਾ ਕਿ ਜਿਹਦਾ ਸੱਚਮੁੱਚ ਜੀਵਨ ਜਿਹੜਾ ਉਹ ਗੁਰਬਾਣੀ ਦੇ ਆਸ਼ੀਅ ਅਨੁਸਾਰ ਹੋਵੇ ਤੋ ਭਾਈ ਪੁਖਾਰੀ ਪਾਸ ਭੇਜਦੇ ਆ ਤੇ ਕਈ ਗੁਰਸੇ ਘਰ ਪਰ ਉਸ ਇਲਾਕੇ ਦੇ ਰਹਿਣ ਵਾਲਾ ਮਾਰਾ ਕਹਿੰ ਲਗੇ ਤੂੰ ਉੱਤੇ ਜਲੇ ਤੈਨੂੰ ਦਰਸ਼ਨ ਹੋ ਜਾਣਗੇ ਦੇਖ ਲੈਵੇਂ ਗਿਆ ਤੋ ਸਾਡੇ ਦਰਸ਼ਕਾਂ ਨੇ ਕਈਆਂ ਨੇ ਜਰੂਰ ਸੁਆਖੀ ਪੜੀ ਸੁਣੀ ਹੋਗੀ ਤਾਂ ਮੈਂ ਸੰਖੇਪ ਵਿੱਚ ਹੀ ਬੇਨਤੀ ਕਰਾਂ ਕਿ ਜਦੋਂ ਜਾਂਦਾ ਦੇਖਦਾ ਭਾਈ ਬਖਾਰੀ ਜਿਹੜਾ ਬੜਾ ਰੌਣਕ ਮੇ ਨਾਲ ਲੱਗਾ ਉਹਦੇ ਪੁੱਤਰ ਦਾ ਵਿਆਹ ਪਰ ਉਹ ਆਪ ਜਿਹੜਾ ਕੋਈ ਤੱਪੜ ਸੀਹਰਿਆ ਦੇ ਪਾਸੇ ਬੈਠਾ ਹੋਇਆ ਉਹਨੂੰ ਪੁੱਛਦਾ ਤੋ ਕਹਿੰਦਾ ਕੋਈ ਨਹੀਂ ਸਮਾਉ ਉਹਦਾ ਪਤਾ ਲੱਗ ਜੂਗਾ ਗੱਲ ਕੀ ਕੀ ਬੜੇ ਚਾਵਾਂ ਦਾ ਵਿਆਹ ਹੋ ਜਾਂਦਾ ਥੋੜੇ ਦਿਨਾਂ ਬਾਅਦ ਉਹ ਪੁੱਤਰ ਦੀ ਮਰਤੂ ਹੋ ਜਾਂਦੀ ਆ ਉਹ ਵੀ ਤੱਪੜ ਸੀਹਰਾਂ ਦਾ ਉਹ ਸ਼ਾਦਨ ਦਾ ਲੋਕਿਆਂ ਕੇ ਬੈਠ ਜਾਂਦੇ ਆ ਫਿਰ ਉਹ ਸਮਝਉਂਦੀ ਹੈ ਕਿ ਉਹਨੂੰ ਪਤਾ ਸੀਗਾ ਤੋਂ ਨੂੰ ਪੁੱਛਦਾ ਕਿ ਬੇਜਦ ਨੂੰ ਪਤਾ ਸੀਗਾ ਤੂੰ ਗੁਰੂ ਸਾਹਿਬ ਕੋਲੋਂ ਮੰਗਉਣੀ ਨਹੀਂ ਲਈ ਕੋਈ ਮੇਰੇ ਪੁੱਤਰ ਦੀ ਵਿਆਹ ਨੂੰ ਵੱਧ ਜਾਵੇ ਇਹ ਹੋਣੀ ਟਲ ਜਾਵੇ ਤੂੰ ਕਹਿੰਦਾ ਵੀ ਤੇਰਾ ਨਾ ਗੁਰੂ ਮੁਖਾ ਤੂੰ ਗੱਲਾਂ ਗੱਲਾਂ ਮਨਮੁਖਾ ਵਿੱਚ ਕਰ ਰਹੀਆਂ ਕੋਈ ਗੁਰੂ ਕੋਲੋਂ ਇਹ ਕੁਝ ਮੰਗੀਦਾ ਗੁਰੂ ਕੋਲੋਂ ਦਾ ਹੁਕਮ ਨੂੰ ਮੰਨਣ ਦੀ ਅਦਾਸ ਕਰੀਦੀ ਆ ਕਿ ਮੈਨੂੰ ਸ਼ਕਤੀ ਦੇ ਬਲ ਦੇ ਜਿਹੜਾ ਹੁਕਮ ਆ ਉਹਨੂੰ ਅਸੀਂ ਟਾਲ ਨਹੀਂ ਸਕਦੇ ਪਰ ਅਸੀਂ ਉਸ ਨੂੰ ਕਿਸ ਨਾਲ ਮੰਨਣਾ ਕੋਈ ਨੈਗੇਟਿਵ ਲੈਣਾ ਜਾਂ ਪਾਜਟਿਵ ਲੈਣਾ ਨਾਕਾਰਾਤਮਕ ਰੂਪ ਵੀ ਦੇਖਣਾ ਜਾਂ ਸਕਾਰਾਤਮਕ ਰੂਪ ਵੀ ਦੇਖਣਾ ਇਹ ਸاسي ਗੁਰੂ ਗ੍ਰੰਥ ਦਾ ਇਹੀ ਚ ਮੰਗੀਦੀ ਆ ਗੁਰੂ ਸਾਨੂੰ ਇਹੀ ਸਮਝਾਉਂਦਾ ਬਾਣੀ ਸਾਨੂੰ ਇਹੀ ਦ੍ਰਿੜ ਕਰਾਉਂਦੀ ਆ ਤੁਸੀਂ ਜਿਹੜਾ ਜੇ ਤੁਸੀਂ ਅਸੀਂ ਇਹ ਕਹਿ ਸਕਦੇ ਆ ਕਿ ਜਦੋਂ ਅਸੀਂ ਉਹਦੇ ਹੁਕਮ ਨੂੰ ਨਿਯਮ ਦੀ ਪਾਲਣਾ ਨਹੀਂ ਕਰਦੇ ਤਾਂ ਉਹ ਯਕੀਨਨ ਸਾਨੂੰ ਜਿਹੜਾ ਉਹਦਾ ਜਿਹੜਾ ਖਮਿਆਜ਼ਾ ਭੁਗਤਣਾ ਪੈਂਦਾ ਪਰ ਇਹਦੇ ਵਿੱਚ ਰੱਬ ਦੀ ਨਾਰਾਜ਼ਗੀ ਜਾਂ ਉਹਨੂੰ ਸਾਧ ਕੇ ਰੂਪ ਦੇ ਦੋ ਇੱਕ ਜੋ ਹੋਰ ਰੂਪ ਦੇ ਦੋ ਇਹਦੇ ਚ ਉਹਨੂੰ ਮੰਨਣ ਜਾਂ ਮੰਨਣ ਦਾ ਸਵਾਲ ਨਹੀਂ ਕੋਈ ਮੰਨ ਰਿਹਾ ਜਾਂ ਨਹੀਂ ਮੰਨ ਰਿਹਾ ਸਵਾਲ ਇਹ ਨਹੀਂ ਉਹਨੂੰ ਫਾਲੋ ਕਿੰਨਾ ਕੋ ਕਰ ਰਿਹਾ ਜੇ ਮੰਨ ਲਓ ਕੋਈ ਅਨ ਦੇਵਤੇ ਦੀ ਪੂਜਾ ਕਰ ਰਿਹਾ ਪੂਜਾ ਬੜੀ ਕਰ ਰਿਹਾ ਉਹਦੇ ਨਾਂ ਦੀ ਮਾਲਾ ਜਪ ਰਿਹਾ ਪਰ ਭੁੱਖ ਲੱਗੀ ਤੇ ਉਹ ਉਹਦਾ ਨਾਂ ਹੀ ਜਪੀ ਜਾਵੇ ਪ੍ਰਸ਼ਾਦਾ ਨਾ ਛੱਕੇ ਤਾਂ ਉਹਦੀ ਭੁੱਖ ਥੋੜੀ ਮਿਟੂਗੀ ਭੁੱਖ ਤਾਂ ਮਿਟੂਗੀ ਜੀ ਉਹ ਪ੍ਰਸ਼ਾਦਾ ਛਕੂਗਾ ਉਜੋ ਦਰਾਜ ਹੋਵੇ ਜੀ ਮੈਂ ਤਾਂ ਆਨਦੇਵ ਦੇ ਦੀ ਪੂਜਾ ਕਰ ਰਿਹਾ ਉਹਦਾ ਇਹਨਾਂ ਨਾ ਜਾਪ ਰਿਆਂ ਤੇ ਮੇਰੀ ਤਾਂ ਭੁੱਖ ਮੈਨੂੰ ਫੇਰ ਪਛਾਦੇ ਦੀ ਲੋੜ ਪੈ ਰਹੀ ਆ ਤੁਹਾਨੂੰ ਕੋਈ ਸਿਆਣਾ ਨਹੀਂ ਆਖਣ ਲੱਗਾ ਨਹੀਂ ਪਰ ਇੱਥੇ ਇੱਕ ਮਸਲਾ ਹੁੰਦਾ ਜੀ ਜੀ ਸਪੈਸ਼ਲੀ ਜਦੋਂ ਬਿਜਲੀ ਡਿੱਗਦੀ ਆ ਸੋ ਸਪੋਜ਼ ਇੱਕ ਘਰ ਤੇ ਡਿੱਗਦੀ ਆ ਇੱਕ ਤੇ ਨਹੀਂ ਡਿੱਗਦੀ ਉਹ ਕਹਿੰਦਾ ਇਸ ਘਰ ਤੁਸੀਂ ਕਰਕੇ ਲੱਗੀ ਕਿਉਂਕਿ ਇਹ ਰੱਬ ਨੂੰ ਨਹੀਂ ਮੰਨਦਾ ਇਸ ਘਰ ਬਚ ਗਿਆ ਕਿਉਂਕਿ ਇਹ ਰੱਬ ਨੂੰ ਮੰਨਦਾ ਨੇ ਦੱਸਿਆ ਪਾ ਪੈਨੋਮੀਕੀਤੀ ਜੇ ਇਹ ਗੱਲ ਹੋਵੇ ਤੇ ਕਿੰਨੀ ਦੁਨੀਆ ਜਿਹੜੀ ਆ ਉਹ ਰੱਬ ਨੂੰ ਨਹੀਂ ਮੰਨਦੀ ਇਹ ਉਹ ਜਿਹੜੇ ਇਨਸੀਡੈਂਟ ਹੋ ਜਾਂਦੇ ਆ ਉਝੋ ਜਾਂਦਾ ਉਹ ਕਈ ਕਈ ਕਿਤੇ ਜਿਆਦਾ ਹੀ ਬੜੀ ਕੰਪਲਿਕੇਟਿਡ ਹੈਗਾ ਕਿ ਉਥੇ ਕਿਉਂ ਇਹ ਤਬਾਈ ਹੁੰਦੀ ਨਹੀਂ ਉਹਦੇ ਕਿਹਾ ਕਿ ਜਿਹੜਾ ਕਿਦਾਂ ਕਿ ਜਿਗਣੀ ਆ ਉਹ ਕਹਿੰਦੇ ਉਹ ਜਿਹੜੇ ਇਹ ਤਾਂ ਆਪਾਂ ਆਖੀਏ ਕਿ ਜਿਹੜੇ ਰੱਬ ਨੂੰ ਮੰਨਣ ਵਾਲੇ ਆ ਉਹਨਾਂ ਦੀ ਮਰਤੂ ਨਾ ਹੁੰਦੀ ਹੋਵੇ ਉਹ ਬਿਮਾਰ ਨਾ ਪੈਂਦੇ ਹੁਣ ਆ ਤੁਸੀਂ ਦੇਖੋ ਜਿੰਨੇ ਵੀ ਜਿਹੜੇ ਮਾਤਾ ਬੁੱਧ ਜਾਂ ਉਹ ਜਿਹੜੇ ਮਹਾਨ ਸ਼ਕਤੀਆਂ ਹੋਈਆਂ ਤੋ ਬੜੀ ਛੋਟੀ ਉਮਰ ਤੋਂ ਉਹਨਾਂ ਦੀ ਉਹ ਸਦਾਰ ਬਿਮਾਰੀ ਨਾਲ ਉਹ ਚਲਾਣਾ ਕਰ ਗਏ ਆ ਜਿਹਦੇ ਸਰੀਰ ਦੇ ਆਪਣੇ ਨਿਜਮ ਆ ਜਿਹੜੇ ਗੁਰੂ ਗੁਰੂ ਆਰਕਿਸ਼ਨ ਮਹਾਰਾਜ ਸਾਡੇ ਉਹ ਆਧਾਰਨ ਹੈਗੇ ਆ ਤੋ ਬਾਕੀ ਦੀ ਕੁਦਰਤਾਂ ਆਫਜ਼ਾਈ ਨੇ ਉਹ ਤੁਹਾਨੂੰ ਦੇਖ ਦਿਤੀ ਕਿ ਇਹ ਰੱਬ ਨੂੰ ਮੰਨਣ ਵਾਲਾ ਜਾਂ ਨਹੀਂ ਮੰਨਣ ਵਾਲਾ ਉਹਦੇ ਜੋ ਨਿਜਮ ਆ ਕਿ ਜਿਹੜਾ ਉਹਦੇ ਅੱਗੇ ਆਇਆ ਅੱਗੇ ਜਿਹਦੇ ਹੱਥ ਪਜਦਾ ਪਊਗਾ ਉਹ ਸੜੂਗਾ ਇਹਦੀ ਗੁਰਬਾਣੀ ਚ ਆਖਿਆ ਕਿ ਮੋਹਰਾ ਹੋਵੇ ਆਤ ਜੇ ਅਸੀਂ ਹਾਜੀ ਜੇਰ ਲੈ ਕੇ ਅਸੀਂ ਚੱਖਾਂਗੇ ਤੋ ਭਵੇਂ ਅਸੀਂ ਗੁਰਮੁਖਾਂ ਚਾਹੇ ਮਨਮੁਖਾਂ ਜਰ ਮੈਸਲ ਕਰਨਾ ਜੇ ਰੇਲੀ ਦੇਖਣ ਲੱਗਾ ਕਿ ਇਹ ਰੱਬ ਨੂੰ ਮੰਨਣ ਵਾਲਾ ਮੈਂ ਇਹ ਅਜ ਕਰ ਜੂਗਾ ਅਸੀਂ ਗੁਰੂ ਅਰਜਨ ਸਾਹਿਬ ਮਹਾਰਾਜ ਬਾਦ ਨਜ਼ਰ ਮਾਰੀਏ ਤਦਿਆ ਲੋਹਾਂ ਤੇ ਬਿਠਾਉਂਦੇ ਆ ਤੇ ਮਹਾਰਾਜ ਦੇ ਸ਼ਰੀ ਦੇ ਬੱਕਰ ਦਾ ਛਾਲੇ ਪੈਂਦੇ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਜਿਹੜਾ ਪਠਾਣ ਜਦੋਂ ਸ਼ੁਰੂ ਮਾਰਦਾ ਉਹਦਾ ਉਹ ਮਹਾਰਾਜ ਦਾ ਜ਼ਖਮੀ ਹੁੰਦੇ ਆ ਬਕਾ ਦਾ ਲੋ ਬਗਦਾ ਗੁਰੂ ਤੇਗ ਬਹਾਦਰ ਮਹਾਰਾਜ ਦੇ ਸੀ ਤੇ ਜਦੋਂ ਜਨਾਤ ਤਲਵਾਰ ਚ ਲਾਉਂਦਾ ਜਿਹੜਾ ਸੀਸਾ ਮਹਾਰਾਜ ਦਾ ਤੁਹਾਡੋਂ ਅਲੱਗ ਹੁੰਦਾ ਤੋ ਇਸ ਲਈ ਜਿਹੜਾ ਜਿਹੜੀ ਕੁਦਰਤ ਦਾ ਜੋ ਨਿਯਮਾਂ ਜੋ ਉਹਦੇ ਵਿੱਚ ਇਹ ਨਹੀਂ ਫਰਕ ਪੈਂਦਾ ਕਿ ਇਹ ਉਹਨੂੰ ਮੰਨਣ ਵਾਲਾ ਜਾਂ ਨਹੀਂ ਮੰਨਣ ਵਾਲਾ ਹਾਂ ਫਰਕ ਪੈਂਦਾ ਜਿਹੜਾ ਬੰਦਾ ਜਿਹਨੂੰ ਜਿੱਦਲ ਜ਼ੁਲਮ ਠਾਇਆ ਜਾ ਰਿਹਾ ਉਹਦੀ ਅਵਸਥਾ ਕੀ ਆ ਤੁਸੀਂ ਦੇਖਦੇ ਆਂ ਕਿ ਜਿਹਨਾਂ 10 ਵਿੱਚ ਇਤੇ ਕਰਦੇ ਆਂ ਕਿ ਜਦੋਂ ਸਿੰਘਾਂ ਸਿੰਘ ਨੇ ਧਰਮੇ ਸੀ ਤੇ ਬੰਦ-ਬੰਦ ਕਟਾਏ ਖੋਪਰੀਆਂ ਲੁਆਈਆਂ ਤਰਕੀਆਂ 'ਤੇ ਚੜੇ ਦੇਖੋ ਨਾ ਚਰਕੀਆਂ ਲੱਥੀਆਂ 'ਤੇ ਚਰਖੇ ਤੇ ਚੜੇ ਹੋ ਸ਼ਹੀਦ ਹੋਏ ਆ ਵੰਦ-ਵੰਦ ਕਟੇਗੇ ਆ ਉਹ ਰੁਕੇ ਨਹੀਂ ਪਰ ਉਹਨਾਂ ਦੀ ਜਿਹੜੀ ਮਾਨਸਿਕ ਅਵਸਥਾ ਸੀਗੀ ਉਹ ਢੈਂਦੀ ਕਲਾ ਵਿੱਚ ਨਹੀਂ ਆਏ ਉਹ ਇਹੋ ਜਿਹੇ ਜ਼ੁਲਮ ਸਹਿੰਦੇ ਹੋਏ ਵੀ ਉਹ ਚੜਦੀ ਕਲਾ ਵਿੱਚ ਆ ਉਹਨਾਂ ਕੋਲ ਉਹ ਆਤਮਵਾਲਾ ਆਤਮ ਸ਼ਕਤੀ ਕਹਿ ਲੋ ਕਿ ਉਹ ਡੋਲਦੇ ਨਹੀਂ ਡੋਲ ਕੇ ਉਹ ਇਨੀ ਮੰਦੇ ਹਾਰਨੇ ਮੰਦੇ ਬਾਕੇ ਉਹਨਾਂ ਦਾ ਜਿਹੜਾ ਸੁਧਕਾ ਭਰੋਸਾ ਉਹ ਕਾਇਮ ਰਹਿੰਦਾ ਤੇ ਕੋਈ ਜਦੋਂ ਅਬ ਸਿੰਘਾਂ ਸਿੰਘਨੀ ਦੀ ਗੱਲ ਕਰਦੇ ਆ ਕਿ ਮਾਵਾਂ ਦੇ ਕੁਛੜ ਛੋਟੇ ਛੋਟੇ ਬੱਚੇ ਆ ਉਹਨਾਂ ਨੂੰ ਭੁੱਖੇ ਪਾਣੇ ਰੱਖਿਆ ਜਾ ਰਿਹਾ ਆ ਉਹਨਾਂ ਕੋਈ ਬੜੀ ਕਰੜੀ ਮਿਹਨਤ ਕਰਵਾਈ ਜਾ ਰਹੀ ਆ ਫਿਰ ਇਥੇ ਜਿਹੜਾ ਜ਼ਾਲਮ ਜਿਹੜਾ ਉਹ ਇਥੇ ਹੀ ਰੁਕਦਾ ਨਹੀਂ ਬਲਕਿ ਉਹਨਾਂ ਦੇ ਕੁਛੜ ਚੋਂ ਗੋਦ ਚੋਂ ਛੋਟੇ ਬੱਚੇ ਲੈ ਕੇ ਉਹਨਾਂ ਦੇ ਸਾਹਮਣੇ ਜਿਹੜਾ ਉਹ ਤੜਫਾਤ ਰਵਾ ਕੇ ਮਾਰਦਾ ਫਿਰ ਵੀ ਉਹਨੂੰ ਜਿਹੜਾ ਉਹ ਸਬਰ ਨਹੀਂ ਆਉਂਦਾ ਰੁਕਦਾ ਨਹੀਂ ਬਲਕਿ ਉਹਨਾਂ ਦੇ ਛੋਟੇ ਟੋਟੇ ਕਰਦਾ ਉਹ ਫਿਰ ਹਾਰਪਰਾ ਕੇ ਉਹਨਾਂ ਦੇ ਗਲਾਂ ਵਿੱਚ ਪਾਉਂਦਾ ਪਰ ਫਿਰ ਵੀ ਉਹ ਮਾਵਾਂ ਜਿਹੜੀਆਂ ਉਹ ਜਦੋਂ ਅਰਦਾਸ ਕਰਦੀਆਂ ਤਾਂ ਉਹ ਕੋਈ ਵਰਦਵਾ ਨਹੀਂ ਦਿੰਦੀਆਂ ਜਾਈ ਨਹੀਂ ਕਹਿੰਦੀਆਂ ਕਿ ਵਾਹਿਗੁਰੂ ਅਸੀਂ ਤੈਨੂੰ ਇਹਨਾ ਮੰਨਦੀਆਂ ਸੀਗੀਆਂ ਅਜੇ ਤੇਰਾ ਨਾਂ ਲੈਣ ਵਾਲੇ ਸਾਨੂੰ ਆ ਦਿਨ ਦੇਖਣੇ ਪੈ ਰਹੇ ਆ ਕਸ਼ਿ ਇਸ ਲਈ ਉਹਨਾਂ ਨੂੰ ਉਠਾਉਣੇ ਪੈ ਰਹੇ ਆ ਕਿਉਂਕਿ ਉਹ ਸਿੱਖਾ ਸਿੱਖ ਜੇ ਉਹ ਸਿੱਖੀ ਛੱਡ ਦਿੰਦੀਆਂ ਤਾਂ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਬਲਕਿ ਉਹਨਾਂ ਨੂੰ ਇਨਾਮ ਨਹੀਂ ਮਿਲਦੇ ਉਹਨਾਂ ਦੇ ਪੇਸ਼ਕਸ਼ਾਂ ਹੋ ਰਹੀਆਂ ਉਹ ਸ਼ੀਖ ਦੇ ਐਸੇ ਆ ਕਿ ਜਿਨ੍ਹਾਂ ਸਾਹਮਣੇ ਵਿਕਲਪ ਆਗਾ ਕਿ ਤੁਸੀਂ ਜਾਨ ਬਚਾਉਣਾ ਚਾਹੁੰਦੇ ਹੋ ਤਾਂ ਬਚਾ ਸਕਦੇ ਹੋ ਜੇ ਤੁਸੀਂ ਸਾਡੀ ਗੱਲ ਮੰਨ ਲਵੋ ਤੁਹਾਡੀ ਜਾਨ ਹੀ ਬਖਸ਼ੀ ਨਹੀਂ ਹੋਗੀ ਬਲਕਿ ਤੁਹਾਨੂੰ ਇਨਾਮ ਵੀ ਦਿੱਤੇ ਜਾਣਗੇ ਉਹਦਿਆਂ ਦੀ ਪੇਸ਼ਕਸ਼ ਹੋ ਰਹੀ ਆ ਪਰ ਉਹ ਦੇਖੋ ਕਿ ਉਹ ਜਿਹੜੀ ਉਹਨਾਂ ਦੀ ਅਡੋਲਤਾ ਜੋ ਦ੍ਰਿੜਤਾ ਉਹ ਬਰਕਰਾਰ ਰਹੀਦੀ ਆ ਤਾਂ ਇਹ ਜਿਹੜੇ ਚੇਂਜਸ ਤੁਦਿਲੀ ਆਉਂਦੀ ਆ ਕਿ ਜਿਹੜਾ ਜੋ ਸ਼ਸਤ ਵਾਰ ਕਰਦੇ ਆ ਵਾਰ ਰੁਕਦਾ ਨਹੀਂ ਜੇ ਉਹ ਤੋਂ ਲਉਂਦੇ ਆ ਤੋਂ ਲੈ ਜਾਂਦੀ ਆ ਪਰ ਉਹਨਾਂ ਦਾ ਜਿਹੜਾ ਵਿਸ਼ਵਾਸ ਆ ਉਹ ਕਮਜ਼ੋਰ ਨਹੀਂ ਪੈਂਦਾ ਠੀਕ ਇਹ ਫਰਕ ਜ਼ਰੂਰ ਹੈਗਾ ਬਾਕੀ ਜਿਆਖੀ ਅਸੀਂ ਕਿ ਰੱਬ ਨੂੰ ਮੰਨਣ ਜਾਂ ਨਾ ਮੰਨਣ ਕਰਕੇ ਐਸਾ ਹੁੰਦਾ ਹਮ ਇਹ ਗੁਰਬਾਣੀ ਜੂ ਸਮਝਣ ਲਈ ਕਰਾਉਂਦੀ ਆ ਜਦ ਤੁਸੀਂ ਰੱਬ ਨਾਲ ਜੁੜੇ ਹੋਨੇ ਆ ਜਿਹਨੋਂ ਤੋਂ ਬਾਅਦ ਰੱਬ ਦੇ ਹੁਕਮ ਨੂੰ ਸਮਝਦੇ ਆ ਤਾਂ ਫਿਰ ਸਾਨੂੰ ਜਿਹੜਾ ਭਵੇਂ ਕਸ਼ਟ ਆਉਂਦੇ ਵੀ ਆ ਪਰ ਅਸੀਂ ਦੁਖੀ ਨਹੀਂ ਹੁੰਦੇ ਇਸ ਲਈ ਜਦੋਂ ਬਾਣੀ ਵਿੱਚ ਆ ਕੇ ਅੱਗੇ ਪ੍ਰਭ ਕਹਿ ਸਿਮਨੁ ਦੁਖ ਨ ਸੰਤਾਪੈ ਕਿ ਪ੍ਰਭੂ ਦੇ ਸਿਮਰਨ ਦੀ ਵਰਕਤ ਨਾਲ ਦੁੱਖ ਤਾਂ ਆਉਂਦੇ ਆ ਇਹ ਨਹੀਂ ਕਿ ਕਸ਼ ਨਹੀਂ ਆਉਂਦੇ ਪਰ ਉਹ ਦੁੱਖਾਂ ਵਿੱਚ ਘਬਰਾਉਂਦਾ ਨਹੀਂ ਇਸ ਨੂੰ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਲਛਣ ਦੱਸਦੇ ਆ ਉਹਨਾਂ ਮਨੁੱਖਾਂ ਦੇ ਪ੍ਰਾਣੀਆਂ ਦੇ ਕਿ ਜਿਨ੍ਹਾਂ ਦੇ ਸਜਮ ਤੇ ਰੱਬ ਵਸਿਆ ਜੇ ਰੱਬ ਨਾਲ ਜੁੜੇ ਹੋਏ ਆ ਤਾਂ ਪਹਿਲਾ ਲਛਣੀ ਇਹ ਕਹਿੰਦੀ ਆ ਕਿ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ ਜਿਹੜਾ ਮਨੁੱਖ ਦੁੱਖਾਂ ਦੇ ਵਿੱਚ ਘਬਰਾਉਂਦਾ ਨਹੀਂ ਦੁੱਖ ਆਉਂਦੇ ਮਰ ਇਹ ਨਹੀਂ ਕਹਿੰਦੇ ਕਿ ਦੁੱਖ ਨਹੀਂ ਹੋਣਗੇ ਤੁਸੀਂ ਲਈ ਮੈਂ ਫਿਰ ਬੇਨਤੀ ਕਰਾਂ ਕਿ ਜੋ ਅਸਾਨੂੰ ਆਮ ਦਖਿਆ ਜਾਂਦਾ ਆਖਿਆ ਜਾਂਦਾ ਕਿ ਤੁਸੀਂ ਰੱਬ ਦਾ ਨਾਮ ਲਓਗੇ ਕੋਈ ਕਸ਼ਨੀ ਹੋਊਗਾ ਇਹ ਮੇਰੇ ਵਗੇ ਜ਼ਰੂਰ ਕਹਿੰਦੇ ਹੋਣਗੇ ਪਰ ਘਟੋ ਗੁਰਬਾਣੀ ਐਸਾ ਨਹੀਂ ਕਹਿੰਦੀ ਉਹ ਤਾਂ ਕਹਿੰਦੀ ਹੈ ਜੋ ਨਾਲ ਦੁੱਖ ਮੈਂ ਦੁੱਖ ਨਹੀਂ ਮੰਨੈ ਕਿ ਦੁੱਖ ਦੇ ਆਉਣਗੇ ਪਰ ਤੈਨੂੰ ਰੱਬ ਨਾਲ ਜੁੜਨ ਨਾਲ ਉਹਦੇ ਹੁਕਮ ਨੂੰ ਸਮਝੇਂ ਆ ਇਹ ਤਾਕਤ ਮਿਲੂਗੀ ਕਿ ਦੁੱਖਾਂ ਵੀ ਤੂੰ ਘਬਰਾਵੇਂਗਾ ਨਹੀਂ ਤੂੰ ਆ ਡੋਲ ਰਹੇਂਗਾ ਤੋ ਇਸ ਲਈ ਜਿਹੜੀ ਗੱਲ ਆਪਾਂ ਸ਼ੁਰੂ ਕੀਤੀ ਸੀਗੀ ਕਿ ਜਿਹੜੇ ਲਾਜ ਐਂਸਲਸ ਜਾਂ ਕੈਲੀਫੋਰਨੀਆ ਕਰੇ ਇਲਾਕਿਆਂ ਵਿੱਚ ਜਾਂ ਹੋਰ ਕਈ ਥਾਂ ਜਿਹੜਾ ਐਸਾ ਹੁੰਦਾ ਸਾਡੇ ਆਪਣੇ ਬੀਸੀ ਜਿਹੜੀਆਂ ਬੀਸੀ ਕਿੰਨੀ ਅੱਗੇ ਲੱਗਦੀ ਹੈ ਗਰਮੀ ਹਰ ਗਰਮੀ ਇੰਡੀਆ ਕਿੰਨਾ ਕਿੰਨਾ ਨੁਕਸਾਨ ਹੁੰਦਾ ਹਾਂਜੀ ਤੋਂ ਇਸ ਲਈ ਜਿਹੜੇ ਇਹਦੇ ਕੋਈ ਰੱਬੀ ਕਰੋਪੀ ਦੀ ਗੱਲ ਨਹੀਂ ਬਲਕਿ ਜੋ ਵਾਤਾਵਰਣ ਵਿੱਚ ਜਿਆ ਉਹ ਸਮੂਹ ਰੂਪ ਵਿੱਚ ਆਪਾਂ ਸਾਰੇ ਜਿਹੜੇ ਆ ਉਹ ਸਾਡੇ ਸਭ ਤੋਂ ਪਹਿਲਾਂ ਵੀ ਜਿਹੜੇ ਜ਼ਿੰਮੇਵਾਰ ਆਖੇ ਜਾ ਸਕਦੇ ਆ ਜਿਹੜੇ ਰਣ ਵਾਲੇ ਆ ਜਿਹੜੇ ਕੀ ਕਰਨੇ ਕਰ ਰਹੇ ਵਾਤਾਵਰਣ ਦਾ ਧਿਆਨ ਰੱਖ ਲੈ ਜਾਂ ਇਸ ਸਮੇਂ ਜਿਹੜੇ ਉਦਵਸ ਕਰਦੇ ਬੰਨ ਆਇਆ ਕਿ ਉਹਨਾਂ 'ਤੇ ਧਿਆਨ ਨਹੀਂ ਦਿੱਤਾ ਜਾਂਦਾ ਕਿ ਇਹ ਰਾਏਕ ਨੂੰ ਮਨੁੱਖ ਦੀ ਗਲਤੀ ਕਰ ਜਿਹੜਾ ਉਹ ਅੱਗ ਲੱਗਣ ਦਾ ਉਹ ਕਾਰਨ ਬਣ ਜਾਂਦਾ ਤੇ ਇਹ ਕਾਰਨ ਜ਼ੁਇਬ ਤੇ ਰੱਬ ਦੀ ਕਰੋਪੀ ਮੰਨਣ ਜਾਂ ਨਾ ਮੰਨਣ ਦੀ ਗੱਲ ਨਹੀਂ ਜਾਂ ਰੱਬ ਦਾ ਆਪਣਾ ਦਿਖਾਉਣ ਦੀ ਗੱਲ ਨਹੀਂ ਆ ਮਨੁੱਖ ਨੂੰ ਇਹ ਜਿਹੜਾ ਸਾਦੇ ਆਪਣਾ ਆਪਣੇ ਨਾਲ ਝਾਂਦੀ ਮਾਰੀਏ ਤੇ ਸਾਨੂੰ ਆਪਣੀ ਜਿਹੜੀ ਸਮਰਥਾ ਉਹ ਸਾਨੂੰ ਧਿਆਨ ਵਿੱਚ ਆ ਜਾਊ ਕਿ ਸਾਡੀ ਕਿੰਨੇ ਕੁ ਪਾਇਆ ਕਿੰਨੇ ਕੁ ਹਸੀਅਤ ਹੈਗੀ ਆ ਤੇ ਜਿਹੜੇ ਰੱਬ ਨੂੰ ਤਾਂ ਰੱਬ ਦਾ ਹਰ ਚੀਨ ਹਰ ਪਲ ਦਿਖਾ ਰਿਹਾ ਕਿ ਸਭ ਕੁਝ ਸਾਡੇ ਵਸ ਨਹੀਂ ਸਭ ਕੁਝ ਸਾਡੇ ਕੰਟਰੋਲ ਵਿੱਚ ਨਹੀਂ ਜੀ ਠੀਕ ਹੈ ਤੁਸੀਂ ਬੜੇ ਵਧੀਆ ਤਰੀਕੇ ਨਾਲ ਦੱਸਿਆ ਕਿਉਂਕਿ ਇਹ ਇੱਕ ਕੁਐਸਚਨ ਬੜਾ ਇੰਪੋਰਟੈਂਟ ਵਾਇਰਲ ਚੱਲ ਰਿਹਾ ਸੀ ਤੇ ਜਦੋਂ ਕੋਈ ਕੋਈ ਆਉਜੀ ਗੱਲ ਹੋ ਜਾਂਦੀ ਕਿਉਂਕਿ ਲਾਸ ਐਂਜਲਸ ਬਾਰੇ ਥੋੜਾ ਦੱਸਦੇ ਆ ਇਹ ਡੇਜ਼ਰਟ ਹੈਗਾ ਪਲੱਸ ਇਹ ਤੇ ਹਾਲੀਵੁੱਡ ਦੀ ਸਾਰੀ ਜਿੰਨੀ ਵੀ ਕਾਇਨਾਤ ਉੱਤੇ ਆਨੇ ਦੋਲੇ ਉਹ ਹਾਲੀਵੁੱਡ ਏਰੀਆ ਡਿਕਲੇਅਰ ਹੁੰਦਾ ਉੱਥੇ ਬਹੁਤ ਵੱਡਾ ਜੋ ਵੀ ਫਿਲਮੀ ਜਾਂ ਹੋਰ ਦੇ ਨੇ ਸਾਡੇ ਕਲਾਕਾਰ ਆ ਉੱਤੇ ਰਹਿੰਦੇ ਆ ਅਕਸਰ ਕਿਹਾ ਜਾਂਦਾ ਕਿ ਇਹ ਰੱਬ ਨੂੰ ਨਹੀਂ ਮੰਨਦੇ ਜਾਂ ਹੋਰ ਪਾਸੇ ਇਸ ਕਰਕੇ ਉਹਨਾਂ ਨੇ ਇਹ ਵੀਡੀਓਜ਼ ਚਲਾਈਆਂ ਇਹ ਜੋ ਚੱਲ ਰਹੀਆਂ ਸੀ ਤੋਂ ਅਸੀਂ ਸੋਚਿਆ ਕਿ ਆ ਦੇ ਬਾਰੇ ਜਰੂਰ ਸਾਡੇ ਸਰੋਤਿਆਂ ਨੇ ਵੀ ਕਿਹਾ ਪ੍ਰੋਗਰਾਮ ਕਰੋ ਕਿ ਐਦਾਂ ਦੇ ਪਰ ਇਹ ਬਿਲਕੁਲ ਕੋਈ ਅਵਧੀ ਗੱਲ ਨਹੀਂ ਆ ਉਹ ਠੀਕ ਹੈ ਕਿ ਹਰ ਇੱਕ ਬੰਦੇ ਦੀ ਆਪਣੀ ਸੋਚ ਹੈ ਉਹ ਰੱਬ ਨੂੰ ਮੰਨਦਾ ਹੈ ਨਹੀਂ ਮੰਨਦਾ ਪਰ ਇਹ ਕੋਈ ਸਜ਼ਾ ਦੇਣ ਦਾ ਜਾਂ ਪਰਟੀਕੂਲਰ ਲੈਵਲ ਤੇ ਕੋਈ ਚੀਜ਼ ਨਹੀਂ ਹੈ ਇਹ ਸਾਰੀ ਚੀਜ਼ ਮੈਨ-ਮੇਡ ਵੀ ਹੋ ਸਕਦੀ ਹੈ ਪਰ ਜਿਸ ਵੇਲੇ ਰੱਬ ਨਹੀਂ ਵੀ ਸੀ ਜਿਸ ਵੇਲੇ ਅੱਜ ਤੋਂ ਲੱਖ ਸਾਲ ਪਹਿਲਾਂ 2 ਲੱਖ ਸਾਲ ਪਹਿਲਾਂ ਉਦੋਂ ਵੀ ਜੰਗਲ ਦੇ ਜੱਗਾ ਲੱਗਦੀਆਂ ਸੀ ਉਦੋਂ ਵੀ ਇਹ ਸਾਰਾ ਕੁਝ ਹੁੰਦਾ ਸੀ ਉਹ ਕਿਸੇ ਨੂੰ ਸਜ਼ਾ ਦੇਣ ਦੀ ਗੱਲ ਨਹੀਂ ਸੀ ਸੋ ਪਲੀਜ਼ ਜੇ ਕਿਸੇ ਵੱਲ ਤੁਸੀਂ ਦੇਖੋ ਇਹੋ ਜੀਆਂ ਵੀਡੀਓਜ਼ ਨੂੰ ਅੱਗੇ ਫਾਰਵਰਡ ਨਾ ਕਰਿਆ ਕਰੋ ਤਾਂ ਕਿ ਇਹ ਭੁਲੇਖੇ ਪਾਉਂਦੀਆਂ ਗੁਰਬਾਣੀ ਅਨੁਸਾਰ ਭਾਈ ਸਾਹਿਬ ਨੇ ਵੀ ਸਾਨੂੰ ਸਮਝਾਇਆ ਭਾਈ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਦੱਸਿਆ ਸ਼ੇਅਰ ਕਰੋ ਲਾਈਕ ਕਰੋ ਸੋ ਸਾਰਿਆਂ ਨੂੰ ਤੇ ਭਾਈ ਸਾਹਿਬ ਤੁਹਾਨੂੰ ਬਹੁਤ ਬਹੁਤ ਦੀ ਖਾਤ ਸਲਾਮਤ ਹੋ ਲਗੁਦੀ ਕੀ ਫਤਿਹ